ਜਿੱਥੇ ਮੁੱਖ ਮੰਤਰੀ ਸਾਹਿਬ ਨਵੀਂ ਐਂਬੂਲੈਂਸ ਨੂੰ ਹਰੀ ਚੰਡੀ ਦੇਣਗੇ ਆ ਮੁੱਖ ਮੰਤਰੀ ਸਾਹਿਬ ਦੇ ਹਮੇਸ਼ਾ ਹੀ ਸਿਹਤ ਹੋਵੇ ਸਿੱਖਿਆ ਹੋਵੇ ਸੂਬਾ ਵਾਸੀਆਂ ਦੀ ਭਲਾਈ ਲਈ ਇਹ ਲਗਾਤਾਰ ਤਤਪਰ ਰਹਿੰਦੇ ਨੇ ਅਸੀਂ ਮੁੱਖ ਮੰਤਰੀ ਸਾਹਿਬ ਦਾ ਇਸ ਸਮਾਗਮ ਵਿੱਚ ਪੁੱਜਣ ਤੇ ਸਵਾਗਤ ਕਰਦੇ ਆ ਸਮਾਗਮ ਦੀ ਸ਼ੁਰੂਆਤ ਅਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਸੋਵੀਨਰ ਪੇਟ ਕਰਾਂਗੇ ਮੈਂ ਬੇਨਤੀ ਕਰੂੰਗਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੂੰ ਸੋਵੀਨਰ ਦੇ ਕੇ ਅੱਜ ਦੇ ਸਮਾਗਮ ਦੀ ਸ਼ੁਰੂਆਤ ਉਹਨਾਂ ਦੇ ਨਾਲ ਐਮ ਡੀ ਵਿਰਿੰਦਰ ਕੁਮਾਰ ਸ਼ਰਮਾ ਜੀ ਤੇ ਜੀ ਐਚ ਐਲ ਤੋਂ ਮਨੀਸ਼ ਪਟਰਾ ਜੀ ਉਹਨਾਂ ਸੀ ਜੀ ਐਚ ਐਲ ਵੱਲੋਂ ਤੇ ਐਮ ਡੀ ਸਾਹਿਬ ਸਿਹਤ ਮੰਤਰੀ ਸਾਹਿਬ ਨੂੰ ਸੋਵੀਨਰ ਪੇਸ਼ ਕਰਨਗੇ ਬਹੁਤ ਬਹੁਤ ਸ਼ੁਕਰੀਆ ਹੁਣ ਅੱਜ ਦੀ ਜੋ ਮੁੱਖ ਰਸਮਾ ਅਸੀਂ ਐਂਬੂਲੈਂਸ ਨੂੰ ਹਰੀ ਚੰਡੀ ਦੇਣ ਲਈ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂਗੇ ਇਹਨਾਂ ਐਂਬੂਲੈਂਸ ਨੂੰ ਹਰੀ ਚੰਡੀ ਦਿੱਤੀ ਜਾਵੇ 58 ਐਂਬੂਲੈਂਸ ਨੇ ਜੋ ਆਧੁਨਿਕ ਉਪਕਰਨ ਦੇ ਨਾਲ ਲੈਸ ਨੇ ਸੂਬਾ ਵਾਸੀਆਂ ਦੀ ਸਿਹਤ ਲਈ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਤੇ ਜਿਹੇ ਅਹਿਮ ਪ੍ਰੋਜੈਕਟ ਸ਼ੁਰੂ ਕੀਤੇ ਨੇ ਪੰਜਾਬ ਦੇਸ਼ ਦਾ ਉਹ ਪਹਿਲਾ ਸੂਬਾਗਾ ਇਸ ਨੇ ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ ਉਹਨਾਂ 58 ਐਂਬੂਲੈਂਸ ਨੂੰ ਹਰੀਚੰਡੀ ਦੇ ਨਾਲ ਟੋਟਲ 325 ਐਂਬੂਲੈਂਸ ਹੋਣ ਗਈਆਂ ਜੋ ਸਿਹਤ ਵਿਭਾਗ ਵੱਲੋਂ ਸੂਬਾ ਵਾਸੀਆਂ ਦੀ ਹਰ ਕਿਸੇ ਵੀ ਦਿੱਕਤ ਦੇ ਵਿੱਚ ਉਹਨਾਂ ਦੀ ਸੇਵਾਵਾਂ ਦੇਣ ਗਈਆਂ ਮੁੱਖ ਮੰਤਰੀ ਸਾਹਿਬ ਹਰੀਚੰਡੀ ਦੇ ਕੇ ਸਵਾਗਤ ਕਰਦੇ ਹੋਏ ਇਹਨਾਂ ਨੂੰ 58 ਐਂਬੂਲੈਂਸ ਨੂੰ ਸੂਬਾ ਵਾਸੀਆਂ ਨੂੰ ਸਮਰਪਿਤ ਕਰਦੇ ਹੋਏ ਐਂਬੂਲੈਂਸ ਦੇ ਇਸ ਪ੍ਰੋਜੈਕਟ ਦੇ ਸ਼ਹਿਰੀ ਖੇਤਰ ਦੇ ਵਿੱਚ 15 ਮਿੰਟ ਦੇ ਅੰਦਰ ਕੋਈ ਵੀ ਐਮਰਜੈਂਸੀ ਦੀ ਹਾਲਤ ਵਿੱਚ ਇਹ ਐਂਬੂਲੈਂਸ ਤੁਹਾਡੇ ਘਰ ਪੁੱਜੇਗੀ ਪਿੰਡੂ ਖੇਤਰਾਂ ਦੇ ਵਿੱਚ 20 ਮਿੰਟ ਦੇ ਵਿੱਚ ਐਂਬੂਲੈਂਸ ਪੁੱਜੇਗੀ 14 ਕਰੋੜ ਦੀ ਲਗਤ ਦਾ ਇਹ ਪ੍ਰੋਜੈਕਟ ਜਿਸ ਦੇ ਵਿੱਚ ਜੀਵਨ ਰੱਖਿਆਕ ਦਵਾਈਆਂ ਸੈਕਸ਼ਨ ਮਸ਼ੀਨ ਅਲਟਰਾ ਮਾਡਰਨ ਮੈਡੀਕਲ ਉਪਕਰਨ ਗਲੂਕੋਮੀਟਰ ਸਿਲੰਡਰ ਆਕਸੀਜਨ ਸਰਵਾਈਕਲ ਕੋਲਰ ਪਿਛਲੇ 1 ਸਾਲ ਦੇ ਵਿੱਚ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਇਸ ਵੇਲੇ 842 ਆਮ ਆਦਮੀ ਕਲੀਨਿਕ ਸੂਬੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਸੂਬਾ ਵਾਸੀਆਂ ਨੂੰ ਉਹਨਾਂ ਦੇ ਘਰ ਦੇ ਨਜ਼ਦੀਕ ਉਹਨਾਂ ਨੂੰ ਉੱਥੇ ਹੀ ਇਲਾਜ ਮਿਲੇ ਇੱਕ ਸਾਲ ਦੇ ਅੰਦਰ 1 ਲੱਖ 1953 ਮਰੀਜ਼ਾਂ ਦਾ ਐਂਬੂਲੈਂਸਾਂ ਰਾਹੀਂ ਸੇਵਾਵਾਂ ਦੇ ਚੁੱਕੇ ਆ ਜਿਨ੍ਹਾਂ ਵਿੱਚ 10000 ਤੋਂ ਬਾਅਦ ਦਿਲ ਦੇ ਮਰੀਜ਼ਾਂ ਦਾ 23540 ਤੋਂ ਬਾਅਦ ਗਰਭવતી ਔਰਤਾਂ ਨੂੰ ਐਮਬੂਲੈਂਸਾਂ ਨੇ ਜਾਇਆ ਜਿੱਥੇ 80 ਸਫਲ ਡਿਲੀਵਰੀਆਂ ਵੀ ਹੋਈਆਂ ਇਹ ਐਮਬੂਲੈਂਸ ਸੜਕ ਸੁਰੱਖਿਆ ਫੋਰਸ ਦੇ ਨਾਲ ਮਿਲ ਕੇ 108 ਨੰਬਰ ਤੇ ਜਦੋਂ ਕੋਈ ਕਾਲ ਹੋਏਗੀ ਤਾਂ ਆਪਣਾ ਤਾਲਮੇਲ ਦੇ ਨਾਲ ਸੂਬਾ ਵਾਸੀਆਂ ਦੀ ਸਿਹਤ ਯਾਭੀ ਲਈ ਇਹ ਸੇਵਾ ਜੋ ਅਭਰਾਲਾ ਰਿਹਾ ਸਰਕਾਰ ਦਾ ਚਾਹੇ ਆਮ ਆਦਮੀ ਕਲੀਨਿਕ ਹੋਵੇ ਐਮਬੂਲੈਂਸ ਹੋਣ ਚੰਗੇ ਹਸਪਤਾਲ ਹੋਣ ਸੜਕ ਸੁਰੱਖਿਆ ਫੋਰਸ ਹੋਵੇ ਸਿਹਤ ਸਿੱਖਿਆ ਹਮੇਸ਼ਾ ਹੀ ਸੀਐਮ ਸਾਹਿਬ ਦੇ ਦਿਲ ਦੇ ਨੇੜੇ ਉਹ ਸਬਜੈਕਟ ਰਹੇ ਨੇ ਚਾਹੇ ਸਕੂਲ ਆਫ ਐਮਿਨੈਂਸ ਦੀ ਗੱਲ ਹੋਵੇ ਚਾਹੇ ਚੰਗੇ ਹੈਲਥ ਇੰਸਟੀਚਿਊਟ ਦੀ ਗੱਲ ਹੋਵੇ ਉਹਨਾਂ ਨੇ ਇਹਨਾਂ ਪ੍ਰੋਜੈਕਟਾਂ ਦੀ ਸੂਬਾ ਵਾਸੀਆਂ ਨੂੰ ਹਮੇਸ਼ਾ ਦਿੱਤੇ ਨੇ ਅੱਜ 14 ਕਰੋੜ ਦੀ ਲਾਗਤ ਨਾਲ ਇਹ 58 ਐਂਬੂਲੈਂਸ ਜੋ ਅਸੀਂ ਸਮਰਪਿਤ ਕਰ ਰਹੇ ਹਾਂ ਸੂਬਾ ਵਾਸੀਆਂ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਸਟੇਜ ਉੱਪਰ ਮੌਜੂਦ ਹਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਖਨੌਰ ਐਮ ਡੀ ਵਿਰਿੰਦਰ ਕੁਮਾਰ ਸ਼ਰਮਾ ਜੀ ਇਹ ਐਂਬੂਲੈਂਸ ਸੂਬਾ ਵਾਸੀਆਂ ਨੂੰ 24 ਘੰਟੇ ਮੁਫਤ ਸੇਵਾਵਾਂ ਪ੍ਰਦਾਨ ਕਰਨਗੀਆਂ ਕਿਸੇ ਵੀ ਨਾਗਰਿਕ ਦੇ ਕਾਲ ਕਰਨ ਤੇ ਸ਼ਹਿਰੀ ਖੇਤਰ ਵਿੱਚ 15 ਮਿੰਟ ਤੇ ਪਿੰਡੂ ਖੇਤਰ ਵਿੱਚ 20 ਮਿੰਟ ਦੇ ਵਿੱਚ ਮਰੀਜ਼ ਕੋਲੇ ਪੁੱਜੇਗੀ ਇਨ੍ਹਾਂ ਐਂਬੂਲੈਂਸ ਵਿੱਚ ਜੀਪੀਐਸ ਉਪਕਰਨ ਲੱਗੇ ਹੋਏ ਨੇ ਜਿਸ ਤੋਂ ਡਿਪਾਰਟਮੈਂਟ ਵੀ ਟਰੈਕ ਕਰੇਗਾ ਤੇ ਇਸ ਦੇ ਨਾਲ ਕੁੱਲ 325 ਐਂਬੂਲੈਂਸ ਸੂਬਾ ਵਾਸੀਆਂ ਦੀ ਸੇਵਾਵਾਂ ਵਿੱਚ ਹਾਜ਼ਰ ਰਹਿਣਗੀਆਂ ਇਹ 52 ਨਵੀਂ ਐਂਬੂਲੈਂਸ ਦੇ ਨਾਲ মিডিਆ ਕਰਮੀਆਂ ਨੂੰ ਮੇਰੀ ਬੇਨਤੀ ਹੈ ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੈ ਸੀਐਮ ਰੈ residense ਦੇ ਮੀਡੀਆ ਲਾਂਚ ਦੇ ਵਿੱਚ ਅੱਜ ਦਾ ਇਹ ਪ੍ਰੋਜੈਕਟ ਜੋ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵੱਲੋਂ ਜੈਡਐਚਐਲ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾਗਾ ਮੁੱਖ ਮੰਤਰੀ ਸਾਹਿਬ ਨੇ ਸੂਬਾ ਵਾਸੀਆਂ ਲਈ ਅਨੇਕਾਂ ਤੋਹਫੇ ਦਿੱਤੇ ਨੇ ਚਾਹੇ 600 ਯੂਨਟ ਫ੍ਰੀ ਬਿਜਲੀ ਦੀ ਗੱਲ ਕੀਤੀ ਜਾਵੇ ਨਾਗਰਿਕ ਸੇਵਾਵਾਂ ਦੀ ਗੱਲ ਕੀਤੀ ਜਾਵੇ ਹੋਮ ਡਿਲੀਵਰੀ ਦੀ ਗੱਲ ਕੀਤੀ ਜਾਵੇ ਘਰ-ਘਰ ਰਾਸ਼ਨ ਪਹੁੰਚਾਇਆ ਜਾ ਰਿਹਾਗਾ ਇਸੇ ਤਰ੍ਹਾਂ ਅੱਜ ਇਹ ਸਿਹਤ ਵਿਭਾਗ ਦਾ ਇੱਕ ਵੱਡਾ ਪ੍ਰੋਜੈਕਟ ਜੋ ਸੂਬਾ ਵਾਸੀਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਇਸ ਤੋਂ ਪਹਿਲਾਂ ਪੰਜਾਬ ਸੜਕ ਸੁਰੱਖਿਆ ਫੋਰਸ ਜਰੀਏ ਅਜਿਹੇ ਪਹਿਲਾ ਸੂਬਾ ਬਣਿਆ ਸੀ ਜਿਸ ਨੇ ਨਵਿਕਲੀ ਇਸ ਤਰ੍ਹਾਂ ਦੀ ਫੋਰਸ ਬਣਾਈ ਨਵੀਆਂ ਅਲਟਰਾ ਮਾਡਰਨ ਗੱਡੀਆਂ ਨਾਲ ਜੋ ਅਸੀਂ ਇਸ ਤੋਂ ਪਹਿਲਾਂ ਸਿਰਫ ਵੱਡੇ ਵੱਡੇ ਵੈਸਟਰਨ ਮੁਲਕਾਂ ਜਾਂ ਦੁਬਈ ਦੇਖਦੇ ਸੀ ਉਹ ਪੰਜਾਬ ਦੀਆਂ ਸੜਕਾਂ ਦੇ ਉੱਤੇ ਹਾਈਵੇਜ਼ ਦੇ ਉੱਪਰ ਸੇਵਾਵਾਂ ਕਰ ਰਹੀਆਂ ਨੇ ਐਕਸੀਡੈਂਟ ਦੀ ਸੂਰਤ ਚ ਤੇ ਇਹ ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੋਨੋਂ ਹੀ ਮਿਲ ਕੇ ਸੂਬਾ ਵਾਸੀਆਂ ਦੀ ਸਿਹਤ ਲਈ ਆਖਰੀ ਐਂਬੂਲੈਂਸ 58ਵੀਂ ਐਂਬੂਲੈਂਸ ਅਸੀਂ ਮੀਡੀਆ ਕਰਮੀਆਂ ਨੂੰ ਮੇਰੀ ਬੇਨਤੀ ਆ ਵੀ ਹੁਣ ਅਸੀਂ ਤੁਹਾਨੂੰ ਸੱਦਾ ਦਿੰਦੇ ਆ ਪ੍ਰੈਸ ਕਾਨਫਰੰਸ ਲਈ ਮੀਡੀਆ ਲਾਂਚ ਪੁੱਜੋ ਉਸ ਤੋਂ ਬਾਅਦ ਚਾਹ ਪਾਣੀ ਦਾ ਅਰੇਂਜਮੈਂਟ ਵੀ ਉੱਥੇ ਮੀਡੀਆ ਲਾਂਚ ਦੇ ਕੀਤਾ ਆ ਜੀ ਬਹੁਤ-ਬਹੁਤ ਮਿਹਰਬਾਨੀ ਮੁੱਖ ਮੰਤਰੀ ਸਾਹਿਬ ਸੁਧਾਰਪੁਰਗਵਾਨ ਸਿੰਘ ਮਾਨ ਜੀ ਸਿਹਤ ਮੰਤਰੀ ਸਾਹਿਬ ਡਾਕਟਰ ਬਲਬੀਤ ਸਿੰਘ ਜੀ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਜੀ ਬਹੁਤ ਬਹੁਤ ਸ਼ੁਕਰੀਆ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਸੂਬਾ ਵਾਸੀਆਂ ਨੂੰ 58 ਜੋ ਐਂਬੂਲੈਂਸ ਵਰਪਤ ਕੀਤੀਆਂ ਮੀਡੀਆ ਕਰਮੀਆਂ ਨੂੰ ਬੇਨਤੀ ਹੈ ਇਮੀਡੀਏਟ ਅਸੀਂ ਹੁਣ ਸੀਐਮ ਰੈਜ਼ਿਡੈਂਸ ਤੇ ਮੀਡੀਆ ਲਾਂਚ ਦੇ ਵਿੱਚ ਪ੍ਰੈਸ ਕਾਨਫਰੰਸ ਤੇ ਸੰਬੋਧਨ ਕਰਨਗੇ ਬਹੁਤ ਬਹੁਤ